ਤੁਸੀਂ ਪੰਜਾਬ ਦੇ ਅੰਦਰ ਕਿਤੇ ਵੀ ਡਿਬਰੂਗੜ੍ਹ ਜਾਂ ਭਾਈ ਅੰਮ੍ਰਿਤਪਾਲ ਦੀ ਗੱਲ ਕਰੋਗੇ ਤਾਂ ਤੁਹਾਡੇ ਜਿੰਨੇ ਅਕਾਊਂਟ ਨੇ ਉਹ ਬੰਦ। ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਇੱਕ ਲਫ਼ਜ਼ ਬੋਲੋਗੇ, ਮੇਰੇ ਦੇਖਣ ਜਿਹੜਾ ਮੈਂ ਇੱਥੇ ਬੋਲ ਰਿਹਾ, ਇਹ ਵੀ ਸ਼ਾਇਦ ਤੁਹਾਡਾ 5 ਮਿੰਟ ਉਹਨਾਂ ਨੇ ਨਹੀਂ ਚੱਲਣ ਦੇਣਾ। ਆਈਡੀ, ਪੇਜ, ਟਵਿੱਟਰ ਮੇਰਾ, ਮੇਰੇ ਲੜਕੇ ਦਾ, ਅੱਜ ਸ਼ਾਇਦ ਉਹ ਵੀ ਹਾਈ ਕੋਰਟ 'ਚ ਪ੍ਰੈਸ ਕਾਨਫਰੰਸ ਕਰਨ ਲੱਗਾ ਹੈ। ਤੁਸੀਂ ਬੋਲਣ ਤੁਸੀਂ ਨਹੀਂ ਦੇਣਾ, ਪੀਸਫੁਲ ਪ੍ਰੋਟੈਸਟ ਤੁਸੀਂ ਨਹੀਂ ਕਰਨ ਦੇਣਾ, ਕੋਈ ਤੁਸੀਂ ਗੱਲ ਜਿਹੜੀ ਮੀਡੀਆ ਤੇ ਆਉਣੀ ਉਹ ਤੁਸੀਂ ਨਹੀਂ ਰਹਿਣ ਦੇਣੀ, ਤਾਂ ਫਿਰ ਇਸ ਸਟੇਟ ਦੇ ਅੰਦਰ ਸਰਕਾਰ ਦਾ ਕੀ ਫਾਇਦਾ ਹੈ? ਕਿ ਮੈਂ ਕਹੂੰਗਾ ਪੰਜਾਬ ਦੇ ਅੰਦਰ ਇਸ ਵਕਤ ਇਹਦੇ ਨਾਲੋਂ ਬੈਟਰ ਹੈ ਕਿ ਇੱਥੇ ਡਿਕਟੇਟਰਸ਼ਿਪ, ਰਾਸ਼ਟਰਪਤੀ ਰਾਜ ਹੋ ਜੇ ਤੇ ਉਹ ਬੈਟਰ ਮੈਂ ਕਹੂੰਗਾ ਇਹਦੇ ਨਾਲੋਂ।
NSA ਦੇ ਤਹਿਤ ਅਸਾਮ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੀ ਪੈਰਵਾਈ ਕਰ ਰਹੇ ਸੀਨੀਅਰ ਵਕੀਲ ਹਰਪਾਲ ਸਿੰਘ ਖਾਰਾ ਅਤੇ ਉਹਨਾਂ ਦੇ ਬੇਟੇ ਵਕੀਲ ਇਮਾਨ ਸਿੰਘ ਖਾਰਾ ਦੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ ਗਏ ਨੇ, ਜਿਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸੀਨੀਅਰ ਐਡਵੋਕੇਟ ਹਰਪਾਲ ਸਿੰਘ ਖਾਰਾ ਨੇ ਕਿਹਾ ਕਿ ਇੱਕ ਪਾਸੇ ਤਾਂ ਦੇਸ਼ ਵਿੱਚ ਲੋਕਤੰਤਰ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਹੀ ਦੂਸਰੇ ਪਾਸੇ ਨਿਰਦੋਸ਼ ਲੋਕਾਂ ਦੇ ਕੇਸਾਂ ਦੀ ਪੈਰਵਾਈ ਕਰਨ ਵਾਲੇ ਵਕੀਲਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪਿਛਲੇ ਦਿਨੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰੱਖੇ ਗਏ ਇਕੱਠ ਵਿੱਚ ਸ਼ਾਮਲ ਹੋਣ ਤੋਂ ਰੋਕਣ ਲਈ ਉਹਨਾਂ ਨੂੰ ਪੁਲਿਸ ਵੱਲੋਂ ਘਰ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਜਦੋਂ ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਸੋਸ਼ਲ ਮੀਡੀਆ ਰਾਹੀਂ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਾਂ ਨੂੰ ਬੰਦ ਕਰ ਦਿੱਤਾ ਗਿਆ, ਜਿਸ ਤੋਂ ਸਾਫ਼ ਜ਼ਾਹਰ ਹੈ ਕਿ ਇਨਸਾਫ ਦੀ ਗੱਲ ਕਰਨ ਵਾਲੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਲਈ ਅਜਿਹਾ ਸਭ ਕੁਝ ਕੀਤਾ ਜਾ ਰਿਹਾ ਹੈ। ਖਾਸ ਕਰ ਨਿਰਦੋਸ਼ ਸਿੱਖਾਂ ਦੀ ਪੈਰਵਾਈ ਕਰਨ ਵਾਲੇ ਵਕੀਲਾਂ ਤੱਕ ਬਖਸ਼ੇ ਨਹੀਂ ਜਾ ਰਹੇ। ਉਹਨਾਂ ਕਿਹਾ ਕਿ ਆਉਂਦੇ ਦਿਨਾਂ ਵਿੱਚ ਜੇਕਰ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਮੁੜ ਚਾਲੂ ਨਾ ਕੀਤੇ ਗਏ ਤਾਂ ਉਹ ਅਦਾਲਤ ਦਾ ਸਹਾਰਾ ਲੈਣਗੇ। ਇੱਥੇ ਦੱਸਣਯੋਗ ਹੈ ਕਿ ਸੀਨੀਅਰ ਐਡਵੋਕੇਟ ਹਰਪਾਲ ਸਿੰਘ ਖਾਰਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸਾਂ ਦੇ ਨਾਲ-ਨਾਲ ਬਰਗਾੜੀ ਵਿਖੇ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਦੀ ਪੈਰਵਾਈ ਵੀ ਕੀਤੀ ਜਾ ਰਹੀ ਹੈ। ਹਰਪਾਲ ਸਿੰਘ ਖਾਰਾ ਨੇ ਸਿੱਧੇ ਦੋਸ਼ ਲਾਉਂਦਿਆਂ ਸਰਕਾਰ ਤੇ ਕਿਹਾ ਹੈ ਕਿ ਇਸ ਦੇ ਨਾਲ ਕੇਂਦਰ ਸਰਕਾਰ ਵੀ ਮਿਲੀ ਹੋਈ ਹੈ। ਉਹਨਾਂ ਨੇ ਕਿਹਾ ਕਿ ਅਜਿਹੀ ਸਰਕਾਰ ਦੇ ਨਾਲੋਂ ਚੰਗਾ ਹੈ ਕਿ ਇੱਥੇ ਰਾਸ਼ਟਰਪਤੀ ਰਾਜ ਲਾਗੂ ਹੋ ਜਾਵੇ। ਕੀ ਕੁਛ ਕਿਹਾ, ਤੁਸੀਂ ਆਪ ਹੀ ਦੇਖ ਲਓ।
ਦੇਖੋ, ਅੱਜ ਗੱਲ ਇਹ ਹੈ ਕਿ ਜੋ ਪੰਜਾਬ ਦੇ ਹਾਲਾਤ ਨੇ, ਕਿ ਮੈਂ ਕਹੂੰਗਾ ਕਿ ਡੈਮੋਕ੍ਰੇਸੀ ਦਾ ਕਤਲ, ਡਿਕਟੇਟਰਸ਼ਿਪ ਨਾਲ ਸੈਂਟਰ ਗਵਰਨਮੈਂਟ ਜਿਹੜੀ ਨਾਲ ਰਲੀ ਹੋਈ ਹੈ। ਤੁਸੀਂ ਪੰਜਾਬ ਦੇ ਅੰਦਰ ਕਿਤੇ ਵੀ ਡਿਬਰੂਗੜ੍ਹ ਜਾਂ ਭਾਈ ਅੰਮ੍ਰਿਤਪਾਲ ਦੀ ਗੱਲ ਕਰੋਗੇ ਤਾਂ ਤੁਹਾਡੇ ਜਿੰਨੇ ਅਕਾਊਂਟ ਨੇ ਉਹ ਬੰਦ। ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਇੱਕ ਲਫ਼ਜ਼ ਬੋਲੋਗੇ, ਮੇਰੇ ਦੇਖਣ ਜਿਹੜਾ ਮੈਂ ਇੱਥੇ ਬੋਲ ਰਿਹਾ, ਇਹ ਵੀ ਸ਼ਾਇਦ ਤੁਹਾਡਾ 5 ਮਿੰਟ ਉਹਨਾਂ ਨੇ ਨਹੀਂ ਚੱਲਣ ਦੇਣਾ। ਤਾਂ ਆਈਡੀ, ਪੇਜ, ਟਵਿੱਟਰ ਮੇਰਾ, ਮੇਰੇ ਲੜਕੇ ਦਾ, ਅੱਜ ਸ਼ਾਇਦ ਉਹ ਵੀ ਹਾਈ ਕੋਰਟ 'ਚ ਪ੍ਰੈਸ ਕਾਨਫਰੰਸ ਕਰਨ ਲੱਗਾ ਹੈ। ਤਾਂ ਇੱਥੋਂ ਤੱਕ ਜੋ ਅਸੀਂ ਲਫ਼ਜ਼ ਬੋਲਦੇ ਹਾਂ, ਉਹ ਸਾਡਾ ਉਹਨਾਂ ਨੇ ਇੱਕ ਲਫ਼ਜ਼ ਪੂਰਾ ਨਹੀਂ ਹੋਣ ਦੇਣਾ ਉਹਨਾਂ ਨੇ। ਕਿ ਮੈਂ ਕਹੂੰਗਾ ਪੰਜਾਬ ਦੇ ਅੰਦਰ ਇਸ ਵਕਤ ਇਹਦੇ ਨਾਲੋਂ ਬੈਟਰ ਹੈ ਕਿ ਇੱਥੇ ਡਿਕਟੇਟਰਸ਼ਿਪ, ਰਾਸ਼ਟਰਪਤੀ ਰਾਜ ਹੋ ਜੇ ਤੇ ਉਹ ਬੈਟਰ ਮੈਂ ਕਹੂੰਗਾ ਇਹਦੇ ਨਾਲੋਂ। ਜਿਹੜੇ ਇਹਨਾਂ ਦੇ ਸੀਨੀਅਰ ਆਪਣੇ ਦੇ ਇਹਨਾਂ ਦੇ ਹੈਗੇ ਨੇ ਅਫੀਸਰ ਨੇ IPS, ਉਹ ਬੈਠੇ ਹੀ ਇਸ ਕੰਮ ਲਈ ਨੇ। ਮੈਂ ਅੱਗੇ ਵੀ ਕਿਹਾ ਸੀ ਕਿ ਤੁਸੀਂ ਜਿਹੜੀ ਕਹਿੰਦੇ ਹੋ ਫਰੀਡਮ ਆਫ ਸਪੀਚ ਹੈ, ਉਸ ਚੈਪਟਰ ਨੂੰ ਤੁਸੀਂ ਪਾੜ ਕੇ ਸੁੱਟ ਕਿਉਂ ਨਹੀਂ ਦਿੰਦੇ?
ਤੁਸੀਂ ਬੋਲਣ ਤੁਸੀਂ ਨਹੀਂ ਦੇਣਾ, ਪੀਸਫੁਲ ਪ੍ਰੋਟੈਸਟ ਤੁਸੀਂ ਨਹੀਂ ਕਰਨ ਦੇਣਾ, ਕੋਈ ਤੁਸੀਂ ਗੱਲ ਜਿਹੜੀ ਮੀਡੀਆ ਤੇ ਆਉਣੀ ਉਹ ਤੁਸੀਂ ਨਹੀਂ ਰਹਿਣ ਦੇਣੀ, ਤਾਂ ਫਿਰ ਇਸ ਸਟੇਟ ਦੇ ਅੰਦਰ ਸਰਕਾਰ ਦਾ ਕੀ ਫਾਇਦਾ ਹੈ? ਦੇਖੋ, ਕੋਈ ਐਮਐਲਏ ਹੈ, ਕੋਈ ਮਿਨਿਸਟਰ ਹੈ, ਕੋਈ ਬੰਦਾ ਇਸ ਪੁਆਇੰਟ ਤੇ ਨਹੀਂ ਬੋਲਦਾ। ਕਾਰਨ ਕੀ ਹੈ? ਸਾਨੂੰ ਤਾਂ ਸਿਰਫ ਲੁੱਟਣ ਤੋਂ ਬਿਨਾਂ ਹੋਰ ਸਾਨੂੰ ਕੁਝ ਨਹੀਂ ਚਾਹੀਦਾ ਪੰਜਾਬ ਦੇ ਅੰਦਰ। ਪੰਜਾਬ ਦੀ ਗੱਲ ਕਰੋਗੇ ਜਾਂ ਆਪਦੇ ਕੌਮ ਦੀ ਗੱਲ ਕਰੋਗੇ, ਆਪਦੇ ਖਿੱਤੇ ਦੀ ਗੱਲ ਕਰੋਗੇ, ਤਾਂ ਇਹ ਸਰਕਾਰਾਂ ਤੁਹਾਨੂੰ ਜਿਹੜੀਆਂ ਨੇ ਅੱਤਵਾਦੀ ਤੇ ਵੱਖਵਾਦੀ ਡਿਕਲੇਅਰ ਕਰਦੀਆਂ ਨੇ। ਸੋ ਮੈਂ ਹੁਣ ਪਰਸੋਂ ਦੀ ਗੱਲ ਹੈ, ਗੱਲ ਕੁਛ ਵੀ ਨਹੀਂ, ਪੀਸਫੁਲ ਪ੍ਰੋਟੈਸਟ ਆ। ਹੁਣ ਤੁਸੀਂ ਦੱਸੋ ਕਿ ਅੰਮ੍ਰਿਤਸਰ ਜਿਹੜਾ ਇੱਕ ਪੀਸਫੁਲ ਪ੍ਰੋਟੈਸਟ ਹੋਇਆ ਹੈ, ਕੀ ਉਸ ਦੇ ਵਿੱਚ ਕੋਈ ਬਲਾਸਟ ਹੋਇਆ ਹੈ? ਕੀ ਉਸ 'ਚ ਕੋਈ ਬੰਦੇ ਮਾਰੇ ਗਏ ਨੇ? ਤਾਂ ਸਾਡੇ ਜਾਣ ਤੋਂ ਪਹਿਲਾਂ ਸਾਨੂੰ ਹਾਊਸ ਅਰੈਸਟ ਕੀਤਾ ਗਿਆ। ਦੱਸੋ ਕਿਹੜੇ ਲਾਅ ਦੇ ਪ੍ਰੋਵੀਜ਼ਨ ਚ ਆਉਂਦਾ ਹੈ? ਕੀ ਮੇਰੀ ਤੁਸੀਂ ਬੈਕਗ੍ਰਾਉਂਡ ਚੈੱਕ ਕੀਤੀ ਸੀ? ਕੀ ਤੁਸੀਂ ਮੈਨੂੰ ਅੱਤਵਾਦੀ ਵੱਖਵਾਦੀ ਡਿਕਲੇਅਰ ਕੀਤਾ ਹੈ? ਤਾਂ ਇਹਨਾਂ ਦੇ ਨਾਲ ਜਿਹੜੀ ਸੈਂਟਰ ਗਵਰਨਮੈਂਟ ਰਲੀ ਹੋਈ ਹੈ। ਸੋ ਸਾਨੂੰ ਜਿਹੜੇ ਸਿੱਖਾਂ ਨੂੰ ਇਸ ਦੇਸ਼ ਦੇ ਅੰਦਰ, ਮੈਂ ਕਹੂੰਗਾ ਅਸੀਂ ਦੂਜੇ ਨੰਬਰ ਦੇ ਸ਼ਹਿਰੀ ਨਹੀਂ, ਤੀਜੇ ਚੌਥੇ ਤੇ ਪਹੁੰਚ ਚੁੱਕੇ। ਸੋ ਇਹਦੇ ਨਾਲੋਂ ਤਾਂ ਬੈਟਰ ਹੈ ਕਿ ਸਾਨੂੰ ਜਿਹੜਾ ਵੱਖਵਾਦੀ ਵਾਲਾ ਤਗਮਾ ਉਹ ਪੂਰਾ ਹੀ ਕੀਤਾ ਜਾਵੇ। ਜੇ ਤੁਸੀਂ ਸਾਨੂੰ ਬੋਲਣ ਨਹੀਂ ਦੇਣਾ, ਸਾਨੂੰ ਗੋਲੀਆਂ ਮਾਰਨੀਆਂ ਨੇ, ਸਾਨੂੰ ਪੀਸਫੁਲ ਪ੍ਰੋਟੈਸਟ ਨਹੀਂ ਕਰਨ ਦੇਣਾ, ਤਾਂ ਫਿਰ ਡੈਮੋਕ੍ਰੇਸੀ ਨਾਂ ਦੀ ਇਸ ਕੰਟਰੀ 'ਚ, ਪੰਜਾਬ 'ਚ ਕੋਈ ਚੀਜ਼।